ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤੀ ਦਿਨ ਚੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤੀ ਦਿਨ ਚੜਿਆ। ਮੇਰੀ ਚਾਵਾਂ ਲੱਦੀ ਸੱਸ ਮੈਨੂੰ ਗੋਕੜੂ ਚੜਾਇਆ, ਮੇਰੀ ਗੋਲ ਗੋਲ ਵੀਣੀ ਦੇ ਨੀ ਪੂਰਾ ਮੇਚ ਆਇਆ। ਮੇਰੀ ਚਾਵਾਂ ਲੱਦੀ ਸੱਸ ਮੈਨੂੰ ਗੋਕੜੂ ਚੜਾਇਆ, ਮੇਰੀ ਗੋਲ ਗੋਲ ਵੀਣੀ ਦੇ ਨੀ ਪੂਰਾ ਮੇਚ ਆਇਆ। ਉਹਦੀ ਲਿਸ਼ਕ ਪਈ ਅਸਮਾਨੀ ਕਿ ਰੱਬ ਜਾਣੇ ਕਿਸ ਕੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤੀ ਦਿਨ ਚੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤੀ ਦਿਨ ਚੜਿਆ। ਝਾਂਜਰਾਂ ਦੀ ਜੋੜੀ ਲੈ ਕੇ ਆਈ ਅਥਰੀ ਨਨਾਣ, ਮੇਰੇ ਪੈਰਾਂ ਤਾਈਂ ਟੁੰਗ ਕੇ ਲੱਗੀ ਆ ਚੜਾਣ। ਝਾਂਜਰਾਂ ਦੀ ਜੋੜੀ ਲੈ ਕੇ ਆਈ ਅਥਰੀ ਨਨਾਣ, ਮੇਰੇ ਪੈਰਾਂ ਤਾਈਂ ਟੁੰਗ ਕੇ ਲੱਗੀ ਆ ਚੜਾਣ। ਆਖੇ ਭਾਬੀ ਤੇ ਨਨਾਣੇ ਅਸੀਂ ਗਿੱਧੇ ਵਿੱਚ ਨੱਚੀਏ ਨੀ ਵੇਖੇ ਸਾਰਾ ਪਿੰਡ ਖੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤੀ ਦਿਨ ਚੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤੀ ਦਿਨ ਚੜਿਆ। ਪਹਿਲਾਂ ਵਾਰੋ ਵਾਰੋ ਆਈ ਸਭ ਨੱਡੀਆਂ ਜਵਾਨ, ਮੇਰਾ ਇੱਕੋ ਗੇੜਾ ਖਾ ਕੇ ਸਭ ਪਿੱਛੇ ਹਟ ਜਾਣ। ਪਹਿਲਾਂ ਵਾਰੋ ਵਾਰ ਆਈਆਂ ਸਭ ਨੱਡੀਆਂ ਜਵਾਨ, ਮੇਰਾ ਇੱਕੋ ਗੇੜਾ ਖਾ ਕੇ ਸਭ ਪਿੱਛੇ ਹਟ ਜਾਣ। ਸਭੇ ਹੋ ਗਈਆਂ ਬੇਹੋਸ਼ ਗਿੱਧਾ ਪਾ ਪਾ ਅਜੇ ਨੀ ਮੈਨੂੰ ਦਮ ਚੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕੇ ਸੂਰਜਾਂ ਦਾ ਨੱਗ ਜੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤ ਦਿਨ ਚੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤ ਦਿਨ ਚੜਿਆ।
ਮੈਨੂੰ ਬਣੀ ਫੱਬੀ ਵੇਖ ਕੇ ਜਠਾਣੀ ਸੜ ਗਈ, ਉਹ ਈਰਖਾ ਦੀ ਕਾੜਨੀ ਚ ਸਾਰੀ ਸੜ ਗਈ। ਮੈਨੂੰ ਬਣੀ ਫੱਬੀ ਵੇਖ ਕੇ ਜਠਾਣੀ ਸੜ ਗਈ, ਉਹ ਈਰਖਾ ਦੀ ਕਾੜਨੀ ਚ ਸਾਰੀ ਸੜ ਗਈ। ਮੂੰਹ ਵੱਟ ਕੇ ਘਸੁੰਨ ਬਣ ਬਹਿ ਗਈ, ਜਿਉਂ ਜੀਭ ਉੱਤੇ ਸੱਪ ਲੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕਿ ਸੂਰਜਾਂ ਦਾ ਨੱਗ ਝੜਿਆ। ਮੈਨੂੰ ਦੌਣੀ ਨੀ ਕਢਾ ਕੇ ਦਿੱਤੀ ਸਹੁਰਿਆਂ ਕਿ ਸੂਰਜਾਂ ਦਾ ਨੱਗ ਝੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤ ਦਿਨ ਚੜਿਆ। ਕੁੰਡ ਚੁੱਕ ਜਾ ਸ਼ੁਆਹੀ ਮੇਰੀ ਮੰਗ ਨਾਲ ਅੱਧੀ ਰਾਤ ਦਿਨ ਚੜਿਆ।